ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਹਾਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਕਿਵੇਂ ਯੂ ਵੀ?
ਬਾਈ ਜੀ ਠੀਕ ਆ ਬਈ।
ਆਹ ਦੇਖੋ ਇਧਰ ਸਾਰੇ ਖਿਡਾਰੀ ਬੈਠੇ, ਇਧਰ ਪਾਪਾ ਬਲੈਂਚ ਹੋਇਆ ਫਿਰਦਾ, ਅੱਜ ਰੰਗ ਰੁੰਗ ਲਾ ਕੇ ਹਟਿਆ ਸਾਰਿਆਂ ਦੇ। ਆਹ ਵੀਰੇ ਜਾਨਵਰ ਕੁਛ ਇਹਨਾਂ ਦੇ ਦਿਖਾਈ ਦੀਪ। ਓਏ ਆ ਜਾ ਬਾਈ, ਧੁੱਪ ਤੋਂ ਇਹ ਬੰਦਾ ਬਹੁਤ ਡਰਦਾ ਯਾਰ,
ਉਹ ਛਾਪ ਵੀ ਮਲਿਆ ਦੀ ਹੁੰਦੀ ਮਾੜੀ ਮੋਟੀ ਜੀ।
ਹਾਂ, ਡਰਦੇ ਆਂ ਬਈ।
ਡਰਦੇ ਆ। 46 ਡਿਗਰੀ ਜੀ ਯਾਰ, ਕੱਲ੍ਹ ਨੂੰ ਯਾਰ ਦਰਖਤ ਹੁਣ ਵੀ ਵੈਸੇ ਬਥੇਰੇ ਲੋਕ ਵੱਢੀ ਜਾਂਦੇ ਆ। ਕੱਲ੍ਹ ਨੂੰ 60 ਡਿਗਰੀ ਹੋ ਗਿਆ
ਨਾ ਵੱਢੋ, ਨਾ ਡਰਾਂਗੇ।
ਜੇ ਕੱਲ ਤੈਨੂੰ ਕਾਹਤੋਂ ਭਗਾਈ ਕਰੀ ਜਾਂਦਾ, ਮੈਂ ਲਫੇੜਾ ਮਾਰਨੇ ਤੇ।
ਤੇ ਤੂੰ ਤਾਂ ਫਿਰ ਪੜ੍ਹਨ ਵੀ ਨਹੀਂ ਜਾਂਦਾ। ਤੇ ਹਰੇ ਆਹ ਦੇਖੋ, ਇੱਕ ਤਾਂ ਇਹਦੇ ਰੰਗ ਲੱਗਿਆ ਕੁਛ ਤਾਜ਼ਾ ਇਹਨਾਂ ਦੇ ਇੱਧਰ ਲੱਗਿਆ ਹੋਇਆ।
ਕੋਈ ਤਾਂ ਪਟਾਕਾ ਹੀ ਬੜਾ ਥੋੜਾ ਯਾਰ।
ਹੋਰ ਇੰਨੇ ਦਾ ਇੰਨੇ ਹੈ।
ਇਸ ਤਵਾਈ ਲਾਈ ਵੀ ਆ, ਲਾਈ ਹੈ ਕੋਈ ਐਸ ਲਾ ਕੇ ਰੱਖੀ ਮੈਂ ਕਿਹਾ। ਉਹ ਵੇ ਦਿਖਾਉਨੇ ਬਾਈ ਤੁਹਾਨੂੰ, ਇਸ ਤਵਾਈ ਲਾਈ ਵੀ ਆ ਭਾਪੇ ਨੇ। ਆਹ ਦੇ ਪੰਗਾ, ਆਹ ਉੱਡੇ ਵੀ ਫਿਰਦੇ ਜਾਨਵਰ, ਚਿੱਟਾ ਜਿਹਾ ਇੱਧਰ ਲਾਈ ਵੀ ਆ। ਦੇਖੋ ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ ਜਿਨ੍ਹਾਂ ਦੇ ਰੰਗ ਲਾਇਆ। ਆਹ ਸਾਰਿਆਂ ਦੇ ਨਵਾਂ ਰੰਗ ਲਾਇਆ ਦੇ। ਖੁੱਲੇ 'ਚ ਦੇਖਾਂ ਕੋਈ ਹੈ ਤਾਂ ਨਹੀਂ। ਹੈਗੇ ਹੈਗੇ ਚੂਚੇ ਜੇ, 2 4 5 ਆ ਕਬੂਤਰਾਂ ਦੇ ਸਾਰੇ ਰੰਗ ਲਾਇਆ ਅੱਜ।
ਓਏ ਨੱਚਣਾ ਕੋਈ ਕਿਆ ਦੇਣਾ ਪਾਪਾ
ਖੇਤੀ ਨਾ ਖਰਾਬ ਕਰਤੀ ਸਾਡੇ ਲੈ ਆਣੇ ਇੱਥੇ
ਨੈਟ ਤੇ ਆ ਗਿਆ ਚੱਕ
ਹੈ ਪਾਪਾ।
ਹੈ ਪਾਪਾ, ਨੈਟ ਤੇ ਆ ਗਿਆ,
ਹੈ?
ਨੈਟ ਤੇ ਆ ਗਿਆ ਉਹ ਨਵਾਂ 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 ਛੱਡਿਆ ਸੀ ਜਿਹੜਾ।
ਕਿਹੜਾ ਤੂੰ ਪਾਣੀ ਪੀਣਾ ਤਾਂ ਪੀਣਾ, ਆ ਜਾ। ਆ ਚੱਕ ਗਲਾਸ ਆ ਪਿਆ, ਗਲਾਸ ਭਰੋ ਪਾਣੀ ਦੇ ਪਾਣਾ ਨਾ ਭਾਈ।
ਆਹ ਦੇਖੋ ਬਈ,
ਪਾਪਾ ਕਰਾ ਦੇ ਜਲਦੀ ਵਿਹਲਾ ਕਰਕੇ।
ਇਹ
ਓਏ ਬਾਹਰ ਨਹੀਂ ਚਿੰਬੜਨਾ, ਬਾਹਰ ਕੱਢ ਕੇ ਮੂੰਹ ਲੱਗ ਰੂ।
ਓਏ
ਮੈਂ ਪਹਿਲਾਂ ਇੱਧਰ ਪਾ ਗਲਾਸ ਚ, ਮੈਂ ਥੱਲੇ ਲੈਣ ਤਾਂ ਗਿਆ ਨਹੀਂ ਪਾਣੀ ਨਾ।
ਲਿਆ ਫਿਰ ਮੈਂ ਪਾਉਣਾ, ਲਿਆ। ਆ ਲੈ ਗਲਾਸ ਤਾਂ ਫੜ।
ਪਾਪਾ ਪੀ ਗਏ, ਪਾਪਾ ਪੀ ਜਲਦੀ, ਮੈਨੂੰ ਪੀਣ ਦੇ ਪਾਣੀ।
ਘੰਟ ਕਾਂਤਾਂ ਵਾਲੇ
ਲੈ ਫੜ, ਪੀ ਲੈ।
ਉਹ ਤੂੰ ਪਾਣੀ ਪੀਣਾ
ਕਿਉਂ ਜਿਹਦੀ ਇਹਨੇ ਆ ਗਿਆ ਆ ਗਿਆ।
ਆ ਨਾ ਲੈ ਗਿਆ ਕੱਟ ਕੇ।
ਉਹ ਜਿਹੜੇ ਓਏ ਇਹਨੂੰ ਨਾ ਦੇ ਜਿਹੜਾ ਡਰਦਾ ਏ,
ਓਏ ਇਹਨੇ ਯਾਰ ਪਾਣੀ ਡੋਲਤਾ ਥੱਲੇ ਯਾਰ ਭਰਾਵਾ ਯਾਰ, ਲਫੇੜਿਆਂ ਵਾਲੀਆਂ ਗੱਲਾਂ ਇਹਦੀਆਂ।
ਓਏ ਲੈ।
ਨਾਟਕ ਤੋਂ ਪਿਆ ਵਿੱਚ।
ਆਹ ਵੇਖ ਲੈ, ਮੈਂ ਚੱਲ ਚੱਲ ਕਰੇ ਯਾਰ, ਇੱਥੇ ਹੀ ਕਰਦਾ, ਚੱਲ ਕਰੇ
ਉਹ ਇਹਨੂੰ ਪੁੱਛਣ ਲੱਗ ਗਿਆ ਜੀ ਵੀ।
ਇਹ ਫਿਰ ਇਹ ਕੰਮ ਔਖਾ ਹੀ ਹੁੰਦਾ।
ਬਈ ਨੁੰਨੇ ਨੇ ਬੱਚਾ ਛੱਡਿਆ ਹੋਇਆ ਵਾਵਾ, ਉੱਡਿਆ ਫਿਰਦਾ। ਟਾਈਮ ਤੁਹਾਨੂੰ ਦੱਸ ਦਿੰਦੇ ਪਾਪਾ ਫੋਨ, ਓਏ ਪਾਪੇ ਦਾ ਫੋਨ ਚੱਕੀ ਮਾੜਾ ਜਿਹਾ, ਟਾਈਮ ਦਿਖਾਈਏ।
ਯਾਰ। ਕੱਲ ਵੀ ਇੱਕ ਗਵਾਚ ਗਿਆ ਯਾਰ।
ਕੱਲ ਇੱਕ ਬੱਚਾ ਭੱਜ ਗਿਆ ਨੁੰਨੇ ਦਾ ਬਾਈ।
1:15,
ਜਾ ਕੋਈ ਕਰੀ ਦੀ ਪੁੜੀ ਲਿਆ ਪੁੱਤ। ਆ ਲੀੜੇ ਆਪਣੇ ਥੱਲੇ ਰੱਖਿਆ ਵੀ ਆ ਥੱਲੇ ਰੱਖ ਦੀ ਲੀੜੇ,
1:15।
1:15
ਹਾਂ
ਉਹਨੂੰ ਫੜਾ ਦੀ ਆਪਦੀ ਦਾਦੀ ਨੂੰ, ਉਹਨੂੰ ਕਹਿ ਉਹਦੇ ਬੜ ਕੇ ਬੁੜੀਏ ਸਾਹਮਣਾ।
ਦਿਖਾ ਤਾਂ ਹੀ ਲਾਈਵ ਦਿਖਾਈਏ ਆਪਾਂ। ਤੇ ਬਾਈ ਪਾਪੇ ਨੇ ਜਿਹੜਾ ਨਵਾਂ ਛੱਡਿਆ ਸੀ ਉਹ ਆ ਗਿਆ ਹਨਾ। ਟਾਈਮ ਤੁਹਾਨੂੰ ਕਰਾਈਏ ਚੈੱਕ।
ਉਹ ਟੂਸੇ ਵਾਲਾ ਸਾਲਾ ਉਧਰ ਉੱਠਦਾ ਹਣੇ।
ਆ ਲਓ ਬਾਈ, ਠੀਕ ਹੈ ਜੀ।
ਕੀ ਪਤਾ ਕੀ
ਨੋਕੀਆ 1200,
ਆ ਵੇਖ, ਆ ਮੇਰੇ ਉੱਠ ਗਏ ਤੇ ਆ ਵੇ ਉੱਠ ਗਏ ਤੇ
ਹੈ, ਕਿੱਧਰ ਨੂੰ ਜਾਂਦਾ, ਕਿੱਧਰ ਨੂੰ
ਆ ਵੇ ਇੱਧਰ ਆ ਗਿਆ ਬੱਚੇ ਨਾਲ।
ਪਰ ਇਹ 1200 ਨਹੀਂ ਗਾ, ਸੈਮਸੰਗ ਦਾ 1200 ਹੁੰਦਾ।
ਤੇ ਆਪਣੇ ਵਾਲੇ ਨਹੀਂ ਕਿਸੇ ਦੇ ਕਰਦੇ ਕਿਤੇ ਹੋਰ।
ਕੀ ਹੋ ਗਿਆ? ਲਗੜ ਦਾ ਧਿਆਨ ਰੱਖਿਓ, ਬਾਕੀ ਤਾਂ ਖੈਰ ਆ।
ਇਹ ਕਿਹਦਾ ਭੈਣ ਦਾ ਯਾਰ ਕਲਰਕ ਜਿਹਾ।
ਇਹ ਕਿੱਥੇ ਯਾਰ,
ਹਰਾ ਸਾਤਾ ਕਬੂਤਰ ਹੀ ਭੁੱਖ ਮਿਟਾ ਦਿੰਦੇ ਭਜਾ ਭਜਾ ਕੇ।
ਉਹ ਸਾਲੇ ਕਿੱਧਰ ਮਟਾ ਦਿੰਦੇ ਆ ਪਾਣੀ ਪਿੱਛੇ ਰਸ ਗੈਰ ਵੇਖ ਲੈ।
ਜੇ ਕਬੂਤਰ ਉਡਾ ਕੇ ਭੁੱਖ ਹੀ ਨਹੀਂ ਲੱਗਦੀ ਹੈ। ਗੱਲ ਤਾਂ ਐਵੇਂ ਬਾਈ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਗੱਲ ਇਹ ਸੱਚੀ ਹੈ ਤੇ ਸੱਚ ਕੋਈ ਹੈ ਬਾਈ। ਇਹ ਬੱਚਾ ਬੁੱਚਾ ਉਹਦੇ ਚਾਤੀ ਨਹੀਂ ਲੱਗਦਾ।
ਤੇ ਇਹਦੇ ਇੱਧਰੋਂ ਵੀ ਆ ਜੀ, ਇੱਧਰੋਂ ਵੀ ਆ ਜੀ।
ਹਾਂ,
ਠੰਡਾ ਠੰਡਾ ਯਾਰ।
ਹੁਣ ਵੀ ਹੈ, ਹੁਣ ਵੀ ਹੈ। ਉਹ ਵੇਖੀ
ਕਿਹੜਾ ਸੀ ਇਹ?
ਉਹ ਡਰ ਗਏ, ਡਰ ਗਏ, ਡਰ ਗਏ, ਡਰ ਗਏ।
ਕੀ ਚੱਕਰ ਆ?
ਉਹ ਉੱਤੇ ਆ ਕੇ ਬਹਿ ਗਿਆ ਇੱਕ ਜਾਲ ਦੇ।
ਉਹ ਤੂੰ ਤਾਂ ਪਹਿਲਾਂ ਦੇ ਬੈਠਾ।
ਉਹ ਤਾਂ ਉਦੋਂ ਦਾ ਬੈਠਾ।
ਅੱਛਾ, ਮੈਨੂੰ ਲੱਗਾ ਉੱਤੋਂ ਨਾ ਡਰ ਗਏ।
ਵਾਹਵਾ ਛੱਡੀ ਗਏ ਯਾਰ ਰਸਤਬਾਜ਼ੀ
ਯਾਰ ਛੱਲੀਆਂ ਤੇ ਲਗੜ ਭਜਾਉਂਦੇ ਸੀਗੇ।
ਆ, ਵਾਹਵਾ ਛੱਡੀਆਂ ਤੁਸੀਂ ਹਨਾ।
ਹੋਰ
ਕਿੰਨੀਆਂ ਕੁ ਛੱਡਤੀਆਂ? ਮੈਨੂੰ ਲੱਗਦਾ ਪੈਕਟ ਹੀ ਮੁਕਾਤਾ ਇੱਕ।
ਇੱਕ ਤਾਂ ਮੁਕਾਤਾ ਸੀ,
ਲੈ ਫਿਰ ਇੱਕ ਹੋਰ ਮੁਕਾਈਏ ਕਾਕਾ।
ਤੂੰ ਛੱਡੀਆਂ ਕਿ ਚੈਨ ਨੇ?
ਚੈਨ ਵੀ ਚਲਾ ਦਿੰਦੇ ਵਿੱਚੇ, ਮੈਂ ਤੁਰਿਆ ਫਿਰਦਾ ਚਲਾ ਦਿੰਦਾ।
ਅੱਛਾ ਅੱਜ ਚੈਣਾ ਸੀ ਬਾਈ ਤਾਂ ਹੀ ਫਿਰ ਸੁਬਾਹ ਮੈਂ ਕਿਹਾ ਕਿਹੜਾ ਤਾੜ ਤਾੜ
ਹਾਂ, ਭਾਪੇ ਨੇ ਤੇ ਚੈਨ ਨਹੀਂ ਲਾਇਆ ਰੰਗ ਅੱਜ।
ਮੈਂ ਕਿਹਾ
ਤੇ ਬੰਟੀ ਬਾਅਦ ਚ ਆਇਆ?
ਕਰਾਈ ਜਾਂਦਾ।
ਹੈਂ, ਬੰਟੀ ਬਾਅਦ ਚ ਆਇਆ।
ਬੰਟੀ ਅੱਛਾ
ਮੈਂ ਕਿਹਾ ਵੀ ਇੱਕ ਕਬੂਤਰ ਨਾਲ ਰੰਗਣਾ, ਜਦੋਂ ਇੱਕ ਰੰਗ ਦਾ ਉਹਦੇ ਸੁਰਲੀ ਛੱਡ ਦਿਆ ਕਰਨੀ ਹੈ।
ਠੀਕ ਆ, ਵੀ ਇੱਕ ਰੰਗ ਹੈਗਾ।
ਹਾਂ, ਵੀ ਇੱਕ ਰੰਗਿਆ ਗਿਆ।
ਪਿੰਡ ਵਾਲੇ ਪਤਾ ਲੱਗੇ।
ਹਾਂ, ਵੀ ਬੰਬ ਵਾਲੀ ਸੂਈ ਜਾਂਦੀ ਹੈ।
ਹਾਂ, ਵੀ ਕੋਈ ਤਬਾਹੀ ਠਾਈ ਜਾਂਦਾ ਅੱਜ ਇੱਕ।
ਪਿੰਡਾਂ ਦੇ ਪਿੰਡ ਇਕੱਠੇ ਕਰਤੇ ਸੀ ਤਾਂ ਪਤੰਦਰੋਂ ਤੁਹਾਨੂੰ ਪਤਾ ਹੀ ਨਹੀਂ ਲੱਗਿਆਗਾ।
ਨਹੀਂ ਬਾਬਾ, ਮੈਨੂੰ ਤੈੜ ਤੈੜ ਸੁਣੀ ਆ।
ਹਾਂ,
ਮੈਂ ਕਿਹਾ ਇੱਦਾਂ ਲੱਗਦਾ ਵੀ ਫੂਕਣ ਤੇ ਆਏ ਵੇ ਆ, ਵੀ ਚੱਕ ਦੋ ਕੰਮ, ਖਿੱਚ ਦੋ।
ਉਹ ਕੀ ਸਾਲੇ ਭਿੜੀ ਜਾਂਦੇ।
ਕਿਹੜੇ ਨੂੰ?
ਆ ਘੰਡ ਟੋਰੀ ਵਾਲਾ ਟੂਸੇ ਤਿੰਨ ਗੋਲੀਆਂ ਬਣਾ ਕੇ ਲਾਈਆਂ ਸੀ ਭਗਤੋ,
ਤੇ ਟੂਸੇ। ਹੂੰ
ਬਸ ਫਿਰ ਅੱਜ ਨਹੀਂ ਬਹਿੰਦਾ।
ਤਿੰਨੇ ਹੀ ਲਾਤੀਆਂ। ਮੈਂ ਕਿਹਾ ਚੱਲ ਉਹ ਮਿਲਿਆ।
ਤੇ 7 ਦਾ ਹੁਣ 1:30 ਦਾ ਟਾਈਮ ਕਰਦਾ 700 ਹੈਂ।
ਹਾਂ, ਡੇਢ ਦਾ ਟਾਈਮ ਕਰਕੇ ਤੇ ਇਹ ਨਹੀਂ ਪਤਾ ਵੀ ਘਰੇ ਆਊਗਾ ਕਿ ਕਿਤੇ ਬੈਠੂਗਾ।
ਆਏ ਕਰੋ ਫਿਰ ਛਤਰੀਆਂ ਚੱਕ ਕੇ ਰੱਖਿਓ, ਪਹਿਲਾਂ ਹੀ ਚੱਕ ਕੇ ਰੱਖਾਂਗੇ।
ਹੂੰ
756 ਨੰਬਰ
ਥੋੜੀ ਮੜਾ।
ਸੁਣੀਏ।
ਮੈਂ ਕਰਾਂ ਗੱਲ।
ਅੱਛਾ ਇੱਕ ਮਿੰਟ ਸਾਹਮਣੇ ਸਾਹਮਣੇ।
ਪਾਪੇ ਦਾ ਅਸਿਸਟੈਂਟ।
ਹੈਲੋ, ਹਾਂਜੀ ਬਾਈ, ਵਧੀਆ ਵਧੀਆ ਕਾਕੇ ਬਾਈ। ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਹੀਂ ਆਇਆ ਯਾਰ। ਆਹੋ, ਮੈਨੂੰ ਉਹਨੇ ਵੀ ਦੱਸਿਆ ਸੀ, ਨਹੀਂ ਆਇਆ ਨਹੀਂ ਗਾ। ਹਾਂਜੀ ਹਾਂਜੀ ਹਾਂਜੀ, ਹਾਂ, ਰੰਗ ਤਾਂ ਲਾ ਲਿਆ। ਹਾਂਜੀ, ਪਹਿਲੀ ਬਾਜੀ ਗਗੜੇ ਉਹ ਹੈ ਤਰਸੇ ਪਏ ਲੱਗਦਾ ਇਹਨਾਂ ਨੇ ਵੀ ਸਿੱਧ ਮੈਂ ਛੱਡਣਾ ਸੀ ਲੱਗਦਾ।
ਹੂੰ ਕਿਹਨੇ?
ਪਾਪਾ ਬੋਤਲ ਵਾਲਾ ਵੀ ਪਾ ਦੇ, ਗਰਮੀ ਆ।
ਕਾਕੇ ਦਾ ਫੋਨ ਸੀਗਾ,
ਆਹੋ,
ਕਹਿੰਦਾ ਕਿ ਕੀ ਰੰਗ ਰੁੰਗ ਲਾਈ ਜਾਂਦੇ? ਮੈਂ ਕਿਹਾ ਹਾਂ,
ਉਹ ਤੇ ਤੂੰ ਲਵਾਉਣਾ ਵੇਖ ਲੈ।
ਉਹੀ ਤਾਂ ਗੱਲ ਆ। ਕਹਿੰਦਾ ਕਿਹੜਾ ਲਾਇਆ? ਕਾਲਾ। ਮੈਂ ਕਿਹਾ ਆਹੋ,
ਪਤਾ ਨਹੀਂ
ਤੋਤੇ ਰੰਗ।
ਸੰਤਰੀ ਲਾਉਣਾ ਤੇ ਤੋਤੇ ਰੰਗਾ। ਲਓ ਵੀ ਬਾਈ, ਭਾਪੇ ਨੇ ਕੁੰਡਾ ਰੱਖਤਾ
ਆਹੋ ਬਈ ਓਏ,
ਛੱਡ ਦੇ ਹੁਣ, ਆ ਵੀ ਭਰ ਦੇ।
ਜਾਲੀ ਦੇ ਵਿੱਚ
ਥੋੜੀ ਸਿੱਟ ਦੇ
ਤੇ
ਡੁੱਬ ਨਾ ਜਾਣ ਕਿਤੇ ਵਿੱਚ।
ਦੋ ਹੀ ਤਾਂ ਕਹੀ ਜਾਂਦਾ ਹੁਣ।
ਨਹੀਂ ਨਹੀਂ ਡੁੱਬਦੀਆਂ, ਨਹੀਂ ਡੁੱਬਦੀਆਂ,
ਹੈਂ, ਨਹੀਂ ਡੁੱਬਦੀਆਂ। ਇਹਨਾਂ ਨੇ ਹੁਣ ਸੰਗਦੀਆਂ ਨੇ ਨਹਾਉਣਾ ਨਹੀਂ।
ਓਏ ਆਪੇ ਬੇਸ਼ਰਮ ਹੋ ਕੇ ਨਹਾਉਣਗੀਆਂ ਫਿਰ।
ਯਾਰ ਸਾਰੀਆਂ ਵਿੱਚ ਲਿਆ ਕੇ ਛੱਡ ਦੇ
ਕਿਆ ਹੋਰ ਵੀ ਆ?
ਹੈਗੀਆਂ ਉਧਰ ਵਿੱਚ ਬੈਠੀਆਂ।
ਵੇਖ ਲਓ ਕੀ ਗਵਾਚ ਕਰਨਾ।
ਵੇਖਣਾ ਨਹੀਂ ਤਾਂ ਲਈ ਜਾਂਦੇ ਕਾਕੇ।
ਨਗਾਹੇ ਤੱਕ ਜਾਂਦਾ, ਕਹਿੰਦਾ ਇੰਨੀ ਕਵਾੜ ਜਾਂਦਾ।
ਇੱਥੋਂ ਤੱਕ ਤਾਂ ਆ ਵੀ ਜਾਂਦੇ ਆ ਕਬੂਤਰ।
ਬਸ ਫਿਰ ਇੰਨੀ ਕੀ ਬਾਤ ਹੀ ਜਾਂਦਾ।
ਬਾ ਕੋਈ ਨਹੀਂ, ਕੋਈ ਨਹੀਂ।
ਉੱਚਾ ਹੰਡ ਵੜ ਚੱਲਾਂਗੇ। ਓਏ ਆ
ਪੌੜੀ ਤਿਲਕ ਗਈ ਸੀ। ਕਿੱਥੇ ਆ?
ਆ ਗਿਆ।
ਉਹ ਬੈਠੀ ਜਾਂਦਾ ਬਈ ਨੰਨੇ ਦਾ ਬੱਚਾ। ਹੋ ਹੋ ਬੋਰਡ ਤੇ, ਬੋਰਡ ਤੇ। ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਆਈ ਭੌਂਕਦਾ ਬਾਲੀਏ ਨਾ ਜਾ ਕੇ ਯਾਰ।
ਬਹਿ ਗਿਆ, ਬੈਠੂ ਛਤਰੀ ਤੇ। ਛਤਰੀ ਲੱਗੀ ਹੈ ਨਾ?
ਹਾਂ, ਦੋ ਲੱਗੇ। ਨਹੀਂ ਬੈਠਾ।
ਹੋਰ ਆ ਗਿਆ ਇੱਧਰ ਦੀ, ਆਵੇ ਆਵੇ ਆ ਗਿਆ।
ਕਿੱਥੇ ਆ ਗਿਆ?
ਦੇਖੋ ਬਾਈ, ਆ ਰਿਹਾ ਨੰਨੇ ਦਾ ਬੱਚਾ। ਹੁਣ ਕਰੋ ਬਈ ਰੰਗ ਚੈੱਕ। ਲਾਏ ਅੱਜ 20-25 ਦੇ। ਕੁਛ ਉਧਰ ਜਾਲੀ 'ਚ, ਬਾਕੀ ਆ ਬੈਠੇ।
ਜਾਂ ਮੈਂ ਜਾ ਕੇ ਆਉਣਾ।
ਆਹ ਦੋ ਨਵੇਂ ਛੱਡੇ ਸੀ, ਆ ਗਏ ਅੱਜ ਪਹਿਲੇ ਦਿਨ ਵਾਪਸ।
ਝੂਟੇ ਲੈਂਦੇ ਆ।
ਨੰਨਾ ਬਈ ਝੂਟੇ ਦੇਈ ਜਾਂਦਾ ਜੇ ਨੈਟ ਹਿਲਾ ਹਿਲਾ ਕੇ।
ਉਹ ਆ ਗਿਆ ਫਿਰ ਸਾਲਾ।
ਹੋ ਫਿਰਦਾ ਬਈ ਬੱਚਾ। 1:30 ਵਜੇ ਟਾਈਮ ਹੋ ਗਿਆ, 1:30 ਵਜੇ ਦਾ। ਤੇ ਗਰਮੀ ਅੱਜ ਬਈ ਬਹੁਤ ਆ, ਅੱਜ ਹਵਾ ਭੋਰਾ ਨਹੀਂ ਚੱਲਦੀ। ਆਹ ਦੇਖ ਲੈ ਛਤਰੀਆਂ ਉਵੇਂ ਹੀ ਆ ਨਾ।
ਆ ਗਿਆ ਫਿਰ।
ਆ ਗਿਆ ਬੱਚਾ ਨੰਨੇ ਦਾ।
ਮੂੰਹ ਤਾਂ ਨਹੀਂ ਪੱਟੀ ਬੈਠਾ।
ਮੈਂ ਨਹੀਂ, ਠੀਕ ਆ, ਠੀਕ ਆ। ਤੇ ਅੱਜ ਮਾਹੌਲ ਸਾਰੇ ਪਾਸੇ ਸ਼ਾਂਤ ਆ।
ਅਰੇ ਬਾਈ ਲਈ ਹੋਏ ਨਾ, ਮੇਰਾ ਸਾਲਾ ਪਾਸੇ ਹੀ ਨਿਕਲ ਜਾ ਉਹਦੇ ਵਾਂਗੂ।
ਹੈਂ
ਇਹਨੂੰ ਬਾਈ ਲਈ
ਉਹ ਵੀ ਹੈਗਾ।
ਕਰ ਦੇ, ਰੱਖ ਲੈ ਇੱਥੇ। ਉਹ ਹੈ ਨੀਗਾ ਮਿੱਟੀ ਇੰਨੀ ਕੁ ਭਿਓਈ ਹੈ।
ਹੂੰ।
ਆਹ ਮਿੱਟੀ ਤਾਂ ਇੱਧਰ ਵੀ ਲਿਆਂਦੀ ਪਈ ਬਾਈ, ਇਹ ਚ ਪਲੂਆਂ ਗੱਟੇ 'ਚ।
ਚੜ ਗਿਆ ਫੇਰ।
ਇਹ ਉਦਣ ਅਸੀਂ ਖੇਤੋਂ ਲੈ ਕੇ ਆਏ ਆ ਜਾ ਕੇ। ਆਹ ਕਬੂਤਰੀਆਂ ਨੂੰ ਕੁੰਡੇ 'ਚ ਪਾਣੀ ਰੱਖਤਾ ਇੱਥੇ, ਨਹਾ ਲੈਣਗੀਆਂ।
ਰਾਮ
ਹਾਂ ਹਾਂ,
ਗੱਲ ਸੁਣੀ ਏ, ਵੀਡੀਓ ਬੰਦ ਕਰ ਦੇ।
ਇੱਕ ਮਿੰਟ,
ਓਏ ਤਾਂ ਓਏ ਓਏ ਲੈ ਉਹਦੇ ਨੂੰ ਫੋਕ ਛੱਡ ਗਿਆ ਜਾ ਯਾਰ।
ਡੱਬੀ ਦੇ
ਆਹ ਬੂਟ ਮਾਰ ਕੇ ਪਿਆ ਹਨਾ।
ਕਰਦੇ ਕਰਦੇ ਆ ਬਾਈ ਇੱਕ ਕਬੂਤਰੀ ਦੇ ਨਾ ਫਿੱਕਾ ਹੀ ਰੰਗ ਲੱਗਿਆ ਉਦਣ, ਬਚਿਆ ਹੋਇਆ ਲਾਇਆ ਸੀ ਥੋੜ੍ਹਾ ਜਿਹਾ, ਤੇ ਦੁਬਾਰਾ ਕਰ ਦਿੰਨੇ ਇਹਦੇ ਆਪਾਂ, ਕਰੀ ਜਾਂਦਾ ਪਾਪਾ ਵੀ। ਲਓ ਵੀ ਬਾਈ ਜਾਨਵਰ ਤੁਹਾਨੂੰ ਦਿਖਾਤੇ ਆ, ਤੇ ਨੰਨਾ ਬਾਈ ਆਪਦਾ ਬੱਚਾ ਬਿਠਾਉਣਾ ਉੱਠ ਗਿਆ, ਮੈਂ ਤੇ ਦੀਪ ਇੱਥੇ ਪਏ ਆ। ਠੀਕ ਹੈ ਜੀ। ਤੇ ਬਾਕੀ ਅੱਜ ਡਾਈ ਲਾਉਣੀ ਸਾਰਿਆਂ ਦੇ ਲਗਭਗ ਲੱਗ ਗਈ, ਹੁਣ ਜੇ ਵਿੱਚ ਰੰਗ ਰੁੰਗ ਮਾੜਾ ਮੋਟਾ ਲਾਉਣਾ ਹੋਇਆ ਉਹ ਜਮਾਂ ਸਿਰੇ ਤੇ ਜਾ ਕੇ ਲਾ ਦਾਂਗੇ ਆਪਾਂ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਬਾਜੀ ਆਪਣੀ ਆਈ ਜਾਂਦੀ ਹੈ ਨੇੜੇ, ਵੀਡੀਓ 'ਚ ਬਣੇ ਰਹੋ, ਚੈਨਲ ਨੂੰ ਕਰ ਲਓ Subscribe ਜਿਹਨੇ ਨਹੀਂ ਕੀਤਾ ਮਿੱਤਰੋ।